ਸਿਰਫ ਤੀਹ ਮਿੰਟ ਦੇ ਵਿੱਚ ਹੋ ਜਾਵੇਗਾ Cancer ਦਾ ਖਾਤਮਾ, ਪੂਰੀ ਖਬਰ ਕਰ ਦਵੇਗੀ ਤੁਹਾਨੂੰ ਵੀ ਹੈਰਾਨ। ਆਹ ਦੇਖੋ ਵਿਗਿਆਨੀਆਂ ਦਾ ਹੈਰਾਨੀਜਨਕ ਦਾਅਵਾ। ਜੀ ਹਾਂ, ਇਸ ਚੀਜ਼ ਦੇ ਨਾਲ Cancer ਦਾ ਖਤਰਾ ਘੱਟ ਹੋ ਸਕਦਾ ਹੈ। ਜੀ ਹਾਂ, ਇਹ ਦਾਅਵਾ ਵਿਗਿਆਨੀਆਂ ਦੇ ਵੱਲੋਂ ਕੀਤਾ ਗਿਆ ਹੈ ਤੇ ਬਹੁਤ ਹੀ ਹੈਰਾਨੀਜਨਕ ਇਹ ਦਾਅਵਾ ਕੀਤਾ ਗਿਆ। ਪੂਰੀ ਅਪਡੇਟ ਤੁਹਾਨੂੰ ਜ਼ਰੂਰ ਦੱਸਾਂਗੇ, ਇਸ ਪੂਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦਰਅਸਲ ਜੈਤੂਨ ਦਾ ਤੇਲ ਮੈਡੀਟੇਰੀਅਨ ਖੁਰਾਕ ਦਾ ਇੱਕ ਮਹੱਤਵਪੂਰਨ ਹਿੱਸਾ ਹੈ, ਜੋ ਦੁਨੀਆ ਭਰ ਦੇ ਵਿੱਚ ਇੱਕ ਸਿਹਤਮੰਦ ਜੀਵਨ ਸ਼ੈਲੀ ਨੂੰ ਉਤਸ਼ਾਹਿਤ ਕਰਦਾ ਹੈ। ਇਸ ਤੇਲ ਨੂੰ ਦਿਲ ਨੂੰ ਜੋ ਕਿ ਸਿਹਤਮੰਦ ਰੱਖਣ, ਦਿਮਾਗ ਨੂੰ ਤੇਜ਼ ਰੱਖਣ ਅਤੇ ਉਮਰ ਵਧਾਉਣ ਦੇ ਵਿੱਚ ਮਦਦਗਾਰ ਮੰਨਿਆ ਜਾਂਦਾ ਹੈ। ਪਰ ਹੁਣ ਇੱਕ ਹੈਰਾਨੀਜਨਕ ਅਤੇ ਉਮੀਦਜਨਕ ਖੁਲਾਸਾ ਸਾਹਮਣੇ ਆਇਆ ਹੈ। ਜੈਤੂਨ ਦੇ ਤੇਲ ਦੇ ਵਿੱਚ ਮੌਜੂਦ ਇੱਕ ਵਿਸ਼ੇਸ਼ ਮਿਸ਼ਰਣ ਸਿਰਫ ਤੀਹ ਮਿੰਟਾਂ ਦੇ ਵਿੱਚ, ਯਾਨੀ ਕਿ ਅੱਧੇ ਘੰਟੇ ਦੇ ਵਿੱਚ Cancer ਸੈੱਲਾਂ ਨੂੰ ਨਸ਼ਟ ਕਰ ਸਕਦਾ ਹੈ। ਇਹ ਚਮਤਕਾਰੀ ਮਿਸ਼ਰਣ ਹੈ। ਦੱਸ ਦਈਏ ਕਿ ਓਲੀਓਕੈਂਥਲ ਇਹ ਇੱਕ ਕੁਦਰਤੀ ਜੋ ਕਿ ਦੱਸ ਦਈਏ ਕਿ ਫਿਨੋਲਿਕ ਮਿਸ਼ਰਣ ਹੈ, ਜੋ ਕਿ ਖਾਸ ਤੌਰ ਦੇ ਉੱਤੇ ਵਾਧੂ ਕੁਆਰੀ ਜੈਤੂਨ ਦੇ ਤੇਲ ਦੇ ਵਿੱਚ ਪਾਇਆ ਜਾਂਦਾ ਹੈ। ਇਸ ਦੀ ਖੋਜ ਕੀ ਕਹਿੰਦੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਇਹ ਗੱਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਦੱਸ ਦਈਏ ਕਿ ਰਟਗਰਜ਼ ਯੂਨੀਵਰਸਿਟੀ ਅਤੇ ਹੰਟਰ ਕਾਲਜ ਦੇ ਵਿਗਿਆਨੀਆਂ ਦੇ ਦੁਆਰਾ ਕੀਤੇ ਗਏ ਇੱਕ ਅਧਿਐਨ ਦੇ ਵਿੱਚ ਸਾਹਮਣੇ ਆਇਆ ਸੀਗਾ। ਇਹ ਗੱਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਰਟਗਰਜ਼ ਯੂਨੀਵਰਸਿਟੀ ਅਤੇ ਹੰਟਰ ਕਾਲਜ ਦੇ ਵਿਗਿਆਨੀਆਂ ਦੇ ਦੁਆਰਾ ਕੀਤੇ ਗਏ ਇੱਕ ਅਧਿਐਨ ਦੇ ਵਿੱਚ ਸਾਹਮਣੇ ਆਇਆ ਸੀਗਾ। ਇਸ ਖੋਜ ਦੇ ਵਿੱਚ ਵਿਗਿਆਨੀਆਂ ਨੇ ਪਾਇਆ ਹੈਗਾ ਕਿ ਓਲੀਓਕੈਂਥਲ ਇੱਕ ਵਿਸ਼ੇਸ਼ ਪ੍ਰਕਿਰਿਆ ਹੈ, ਪਰ ਪ੍ਰਕਿਰਿਆ ਦੁਆਰਾ Cancer ਸੈੱਲਾਂ ਨੂੰ ਨਸ਼ਟ ਕਰ ਦਿੰਦਾ ਹੈ ਤੇ ਉਹ ਵੀ ਸਿਰਫ ਤੀਹ ਮਿੰਟਾਂ ਤੋਂ ਇੱਕ ਘੰਟੇ ਦੇ ਅੰਦਰ ਅੰਦਰ। ਸਭ ਤੋਂ ਮਹੱਤਵਪੂਰਨ ਗੱਲ ਇਹ ਸੀ ਕਿ ਇਸ ਮਿਸ਼ਰਣ ਨੇ ਸਿਰਫ Cancer ਸੈੱਲਾਂ ਨੂੰ ਪ੍ਰਭਾਵਿਤ ਕੀਤਾ, ਜਦੋਂ ਕਿ ਸਿਹਤਮੰਦ ਸੈੱਲਾਂ ਨੂੰ ਨੁਕਸਾਨ ਨਹੀਂ ਪਹੁੰਚਾਇਆ। ਹੁਣ ਗੱਲ ਆਉਂਦੀ ਹੈ ਕਿ ਓਲੀਓਕੈਂਥਲ ਕਿਵੇਂ ਕੰਮ ਕਰਦਾ ਹੈ। ਆਮ ਤੌਰ ਦੇ ਉੱਤੇ ਸਰੀਰ ਦੇ ਵਿੱਚ ਸੈੱਲ ਜੋ ਕਿ ਐਪੋਪਟੋਸਿਸ ਨਾਮਕ ਪ੍ਰਕਿਰਿਆ ਰਾਹੀਂ ਹੌਲੀ-ਹੌਲੀ ਮਰ ਜਾਂਦੇ ਨੇ। ਇਹ ਇੱਕ ਕਿਸਮ ਦੀ ਜਿੱਗੀ ਦੱਸਦੀ ਹੈ ਕਿ ਪ੍ਰੋਗਰਾਮਡ ਸੈੱਲ ਡੈਥ ਨੇ, ਜੋ ਕਿ ਸੋਲਾਂ ਤੋਂ ਚੌਵੀ ਘੰਟਿਆਂ ਦੇ ਵਿੱਚ ਹੁੰਦੀ ਹੈ। ਪਰ ਜਦੋਂ ਖੋਜਕਰਤਾਵਾਂ ਨੇ ਵੱਖ-ਵੱਖ ਕਿਸਮਾਂ ਦੇ Cancer ਸੈੱਲਾਂ ਤੇ ਓਲੀਓਕੈਂਥਲ ਦੀ ਜਾਂਚ ਕੀਤੀ ਤਾਂ ਨਤੀਜੇ ਹੈਰਾਨ ਕਰਨ ਵਾਲੇ ਸਨ। ਸੈੱਲ ਸਿਰਫ ਅੱਧੇ ਘੰਟੇ ਦੇ ਵਿੱਚ ਨਸ਼ਟ ਹੋ ਗਏ ਸੀਗੇ। ਇਸ ਤੇਜ਼ ਪ੍ਰਭਾਵ ਦਾ ਕਾਰਨ ਜਾਣਨ ਦੇ ਲਈ ਵਿਗਿਆਨੀਆਂ ਨੇ ਡੂੰਘਾਈ ਦੇ ਨਾਲ ਜਾਂਚ ਕੀਤੀ ਤੇ ਪਾਇਆ ਕਿ ਓਲੀਓਕੈਂਥਲ Cancer ਸੈੱਲਾਂ ਦੇ ਉੱਤੇ ਦੱਸ ਦਈਏ ਕਿ ਲਾਈਸੋਸੋਮ ਨੂੰ ਨਿਸ਼ਾਨਾ ਬਣਾਉਂਦਾ ਹੈ। ਇਹ ਸੈੱਲ ਦੇ ਰਹਿੰਦ ਖੂੰਹਦ ਪ੍ਰਬੰਧਨ ਕੇਂਦਰ ਵਾਂਗ ਕੰਮ ਕਰਦੇ ਨੇ, ਕਿਉਂਕਿ Cancer ਸੈੱਲਾਂ ਦੇ ਵਿੱਚ ਇਹ ਲਾਈਸੋਸੋਮ ਵੱਡੇ ਪੱਧਰ ਅਤੇ ਵੱਡੇ ਵਧੇਰੇ ਨਾਜ਼ੁਕ ਹੁੰਦੇ ਨੇ। ਇਸ ਦੇ ਲਈ ਓਲੀਓਕੈਂਥਲ ਆਸਾਨੀ ਦੇ ਨਾਲ ਉਹਨਾਂ ਨੂੰ ਫੱਟ ਦਿੰਦਾ ਹੈ, ਜਿਸ ਦੇ ਨਾਲ ਸੈੱਲ ਦੇ ਅੰਦਰ ਜ਼ਹਿਰ ਫੈਲ ਜਾਂਦਾ ਹੈ ਅਤੇ ਇਹ ਤੁਰੰਤ ਨਸ਼ਟ ਹੋ ਜਾਂਦਾ ਹੈ। ਪ੍ਰੋਫੈਸਰ ਪਾਲ ਬ੍ਰੇਸਲਿਨ ਨੇ ਕਿਹਾ ਹੈਗਾ ਕਿ ਜਿਵੇਂ ਹੀ ਇਹ ਲਾਈਸੋਸੋਮ ਫਟਦੇ ਨੇ, ਸੈੱਲ ਦੇ ਅੰਦਰ ਹਰ ਚੀਜ਼ ਖਰਾਬ ਹੋ ਜਾਂਦੀ ਹੈ ਅਤੇ ਇਹ ਮਰਨਾ ਸ਼ੁਰੂ ਹੋ ਜਾਂਦੀ ਹੈ। ਹੁਣ ਗੱਲ ਆਉਂਦੀ ਹੈ, ਤੰਦਰੁਸਤ ਸੈੱਲਾਂ ਦੇ ਉੱਤੇ ਕੋਈ ਪ੍ਰਭਾਵ ਪੈਂਦਾ ਹੈ ਜਾਂ ਫਿਰ ਨਹੀਂ, ਤਾਂ ਓਲੀਓਕੈਂਥਲ ਦਾ ਸਿਹਤਮੰਦ ਸੈੱਲਾਂ ਦੇ ਉੱਤੇ ਕੋਈ ਘਾਤਕ ਪ੍ਰਭਾਵ ਨਹੀਂ ਪਿਆ। ਖੋਜ ਨੇ ਦਿਖਾਇਆ ਹੈਗਾ ਕਿ ਇਹ ਮਿਸ਼ਰਣ ਉਹਨਾਂ ਨੂੰ ਸਿਰਫ ਇੱਕ ਦਿਨ ਦੇ ਲਈ ਨੀਂਦ ਨੀਂਦ ਦੇ ਵਿੱਚ ਦਿੰਦਾ ਹੈ ਤੇ ਫਿਰ ਉਹਨਾਂ ਨੇ ਆਮ ਤੌਰ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇਹ ਦਰਸਾਉਂਦਾ ਹੈਗਾ ਕਿ ਇਹ ਮਿਸ਼ਰਣ ਸਿਰਫ ਕੈਂਸਰ ਸੈੱਲਾਂ ਨੂੰ ਨਿਸ਼ਾਨਾ ਬਣਾਉਂਦਾ ਹੈ, ਜਿਸ ਦੇ ਨਾਲ ਇਹ ਸੰਭਾਵੀ ਤੌਰ ਦੇ ਉੱਤੇ ਇੱਕ ਚੋਣਵੇਂ ਕੈਂਸਰ ਇਲਾਜ ਏਜੰਟ ਬਣ ਜਾਂਦਾ ਹੈ। ਜਿਹੜੇ ਜੈਤੂਨ ਦੇ ਤੇਲ ਦੇ ਵਿੱਚ ਜ਼ਿਆਦਾ ਓਲੀਓਕੈਂਥਲ ਹੁੰਦਾ ਹੈ, ਦੱਸ ਦਈਏ ਕਿ ਹਰੇਕ ਜੈਤੂਨ ਦੇ ਤੇਲ ਦੇ ਵਿੱਚ ਓਲੀਓਕੈਂਥਲ ਦੀ ਮਾਤਰਾ ਇੱਕੋ ਜਿਹੀ ਨਹੀਂ ਹੁੰਦੀ ਹੈ, ਕਿਸੇ ਦੇ ਵਿੱਚ ਘੱਟ ਹੁੰਦੀ ਹੈ, ਕਿਸੇ ਵਿੱਚ ਜ਼ਿਆਦਾ ਹੁੰਦੀ ਹੈ। ਇਹ ਤੇਲ ਦੀ ਕਿਸਮ ਹੈ, ਉਤਪਾਦਨ ਦੇ ਸਥਾਨ, ਕਟਾਈ ਦੇ ਸਮੇਂ ਤੇ ਪ੍ਰੋਸੈਸਿੰਗ ਤਕਨੀਕ ਦੇ ਉੱਤੇ ਨਿਰਭਰ ਕਰਦਾ ਹੈ। ਜਿਨ੍ਹਾਂ ਤੇਲਾਂ ਦੇ ਵਿੱਚ ਓਲੀਓਕੈਂਥਲ ਦੀ ਮਾਤਰਾ ਜ਼ਿਆਦਾ ਸੀਗੀ, ਉਹਨਾਂ ਨੇ ਪ੍ਰਯੋਗਸ਼ਾਲਾ ਦੇ ਵਿੱਚ ਕੈਂਸਰ ਸੈੱਲਾਂ ਨੂੰ ਨਸ਼ਟ ਕਰਨ ਦੇ ਵਿੱਚ ਸਭ ਤੋਂ ਵੱਧ ਪ੍ਰਭਾਵ ਦਿਖਾਇਆ ਸੀਗਾ। ਹੁਣ ਗੱਲ ਆਉਂਦੀ ਹੈ ਵੀ ਕੀ ਇਹ ਕੈਂਸਰ ਦਾ ਇਲਾਜ ਕਰ ਸਕਦੀ ਹੈ, ਕਿਉਂਕਿ ਜਿੰਨੀ ਖੋਜ ਕੀਤੀ ਹੈ ਉਸ ਦੇ ਮੁਤਾਬਕ ਜੋ ਗੱਲਬਾਤ ਕੀਤੀ ਗਈ ਹੈ, ਤਾਂ ਇਸ ਖੋਜ ਨੇ ਕੈਂਸਰ ਦੇ ਇਲਾਜ ਦੇ ਵੱਲ ਇੱਕ ਨਵੀਂ ਸੰਭਾਵਨਾ ਖੋਲ੍ਹ ਦਿੱਤੀ ਹੈ। ਪਰ ਇਹ ਇੱਕ ਦਿਨ ਦੱਸ ਦਈਏ ਕਿ ਇਹ ਇੱਕ ਇਨ ਵਿਟਰੋ ਅਧਿਐਨ ਹੈ, ਭਾਵ ਪ੍ਰਯੋਗਸ਼ਾਲਾ ਦੇ ਵਿੱਚ ਕੀਤਾ ਗਿਆ। ਇਸ ਦਾ ਮਤਲਬ ਹੈ ਕਿ ਇਹ ਅਧਿਐਨ ਵਰਤਮਾਨ ਦੇ ਵਿੱਚ ਪ੍ਰਯੋਗਸ਼ਾਲਾ ਦੇ ਵਿੱਚ ਕੈਂਸਰ ਸੈੱਲਾਂ ਦੀ ਜਾਂਚ ਕਰਨ ਤੱਕ ਸੀਮਿਤ ਹੈ, ਮਨੁੱਖਾਂ ਦੇ ਉੱਤੇ ਨਹੀਂ ਹੈ। ਤਾਂ ਖੋਜਕਰਤਾ ਅਜੇ ਵੀ ਹੋਰ ਚੀਜ਼ਾਂ ਦੇ ਉੱਤੇ ਕੰਮ ਕਰ ਰਹੇ ਨੇ, ਜਿਵੇਂ ਕਿ ਓਲੀਓਕੈਂਥਲ ਸਿਰਫ ਕੈਂਸਰ ਸੈੱਲਾਂ ਨੂੰ ਕਿਉਂ ਮਾਰਦਾ ਹੈ, ਕਿ ਇਸ ਨੂੰ ਉੱਚ ਖੁਰਾਕਾਂ ਦੇ ਵਿੱਚ ਦਵਾਈ ਦੇ ਵਜੋਂ ਵਰਤਿਆ ਜਾ ਸਕਦਾ ਹੈ ਅਤੇ ਇਹ ਮਨੁੱਖੀ ਸਰੀਰ ਦੇ ਵਿੱਚ ਕਿਵੇਂ ਵਿਵਹਾਰ ਕਰਦਾ ਹੈ, ਹੁਣ ਤੱਕ ਦੇ ਇਸ ਦੇ ਫਾਇਦੇ ਕੀ ਕੁਝ ਹੋਏ ਨੇ। ਇਹ ਬਹੁਤ ਸਾਰੇ ਸਵਾਲ ਨੇ। ਤਾਂ ਹੁਣ ਗੱਲ ਆਉਂਦੀ ਹੈ ਵੀ ਇਸ ਦੇ ਫਾਇਦੇ ਹਜੇ ਤੱਕ ਕੀ ਕੁਝ ਹੋਏ ਨੇ। ਜੈਤੂਨ ਦਾ ਤੇਲ ਇੱਕ ਸੁਪਰ ਫੂਡ ਕਿਉਂ ਹੈ, ਇਹ ਵੀ ਸਵਾਲ ਜ਼ਰੂਰ ਖੜਾ ਉੱਠਦਾ ਹੈ। ਇਮਿਊਨ ਸਿਸਟਮ ਨੂੰ ਇਹ ਮਜ਼ਬੂਤ ਕਰਦਾ ਹੈ, ਹੱਡੀਆਂ ਦੀ ਸਿਹਤ ਨੂੰ ਸੁਧਾਰਦਾ ਹੈ, ਦਿਮਾਗੀ ਕਾਰਜ ਨੂੰ ਤੇਜ਼ ਕਰਦਾ ਹੈ ਤੇ ਅਲਜ਼ਾਈਮਰ ਦੇ ਖੋ ਜੋ ਕਿ ਜੋਖਮ ਨੂੰ ਘਟਾਉਂਦਾ ਹੈ। ਹੁਣ ਸੰਭਾਵੀ ਤੌਰ ਦੇ ਉੱਤੇ ਕੈਂਸਰ ਨਾਲ ਲੜਨ ਦੇ ਵਿੱਚ ਵੀ ਮਦਦ ਕਰਦਾ ਹੈ, ਪਰ ਹਜੇ ਤੱਕ ਇਹ ਪੁਸ਼ਟੀ ਨਹੀਂ ਹੋਈ ਹੈ ਕਿ ਮਨੁੱਖਾਂ ਦੇ ਉੱਤੇ ਵੀ ਇਸ ਦਾ ਇਸਤੇਮਾਲ ਕੀਤਾ ਗਿਆ ਹੈ ਜਾਂ ਫਿਰ ਨਹੀਂ।